ਮੈਨੂੰ ਇੰਸਟਾ ਦਾ ਪਤਾ ਵੀ ਨਹੀਂ ਸੀ ਹੁੰਦਾ, ਨਾ ਮੇਰੇ ਫੋਨ 'ਚ ਇੰਸਟਾ ਸੀ, ਮੈਨੂੰ ਚਲਾਉਣੀ ਵੀ ਨਹੀਂ ਸੀ ਆਉਂਦੀ।
ਹੂੰ। ਅੱਛਾ।
ਹਾਂਜੀ, ਅਤੇ ਮੈਨੂੰ ਕੁੜੀਆਂ ਨੇ ਕਹਿਣਾ ਕਿ ਤੂੰ ਇੰਸਟਾ 'ਤੇ ਵੀ ਆਪਣੀ ਕੋਈ ਫੋਟੋ ਵਗੈਰਾ ਪੋਸਟ ਕਰਿਆ ਕਰ, ਹੈ ਨਾ। ਮੈਂ ਕਿਹਾ ਕਿ ਨਹੀਂ, ਮੈਨੂੰ ਸਿਰਫ ਟਿਕਟੋਕ ਦਾ ਹੀ ਸ਼ੌਂਕ ਆ, ਕਿਉਂਕਿ ਉਹਦੇ 'ਤੇ ਵੀਡੀਓਜ਼ ਵਗੈਰਾ ਬਣਦੀਆਂ। ਸੋ ਮੈਂ ਕੋਮੇਡੀ ਵਗੈਰਾ, ਹਾਸੇ ਵਾਲੀਆਂ ਜਾਂ ਫਿਰ ਕਹਿ ਲਓ ਕਿ ਡਾਂਸ ਵਾਲੀਆਂ, ਸਭ ਤੋਂ ਜ਼ਿਆਦਾ ਮੈਨੂੰ ਬੈਸਟ ਡਾਂਸ ਵਾਲੀਆਂ ਹੀ ਵੀਡੀਓਜ਼ ਪਸੰਦ ਆ ਔਰ ਮੇਰੀਆਂ ਚੱਲਦੀਆਂ ਵੀ ਉਹੀ ਨੇ। ਟਿਕਟੋਕ ਬੰਦ ਹੋ ਗਿਆ, ਜਦੋਂ ਬੰਦ ਹੋ ਗਿਆ ਨਾ, ਹਿਸਾਬ ਲਾ ਲਓ ਉਸ ਦਿਨ ਮੈਂ ਰੋਈ ਬੜਾ ਸੀ ਕਿ ਟਿਕਟੋਕ ਬੰਦ ਹੋ ਗਿਆ, ਹੁਣ ਪਤਾ ਨਹੀਂ ਕੋਈ ਪਲੇਟਫਾਰਮ ਹੋਊਗਾ ਜਾਂ ਨਹੀਂ, ਹੈ ਨਾ, ਮੈਂ ਜਿੱਥੇ ਬਣਾਉਂਗੀ। ਫਿਰ ਹਿਸਾਬ ਲਾ ਲਓ ਕਿ ਮੈਂ ਇੰਸਟਾ ਡਾਊਨਲੋਡ ਕੀਤਾ, ਉਹਦੇ 'ਤੇ ਵੀਡੀਓਜ਼ ਵਗੈਰਾ ਬਣਾਈਆਂ। ਕਮੈਂਟਾਂ 'ਚ ਤਾਂ ਬਹੁਤ ਕੁਛ ਬੋਲਦੇ ਆ ਜੀ। ਕਈ ਤਾਂ ਮਤਲਬ ਕਿ ਜਿਹੜੀ ਚੀਜ਼ ਮੈਨੂੰ ਵੀ ਨਹੀਂ ਉਹ ਚੀਜ਼ ਕਲੀਅਰ ਦਿਸਦੀ, ਉਹ ਲੋਕ ਖੁਦ ਆਪ ਕਹਿ ਦਿੰਦੇ ਕਿ ਇਹ ਇੱਕੋ ਚੱਪਲ ਪਾਈ ਹੁੰਦੀ ਇਹਨੇ, ਇਹਦੇ 'ਚ ਬਣਾਉਂਦੀ ਵੀਡੀਓ ਜਾਂ ਉਹਦੇ 'ਚ ਬਣਾਉਂਦੀ। ਪਰ ਮੈਨੂੰ ਜਿਹੜੀ ਚੀਜ਼ ਮੈਨੂੰ ਕੰਫਰਟੇਬਲ ਲੱਗਦੀ, ਕਿਉਂਕਿ ਤੁਹਾਨੂੰ ਪਤਾ ਮੈਂ ਜ਼ਿਆਦਾ ਮੈਕਸੀਮਮ ਮੇਰੀਆਂ ਡਾਂਸ 'ਚ ਹੀ ਹੁੰਦੀਆਂ ਨੇ ਰੀਲਾਂ, ਹੈ ਨਾ।
ਹੂੰ।
ਸੋ ਮੈਂ ਇਹ ਚੀਜ਼ ਕਦੀ ਨੋਟਿਸ ਵੀ ਨਹੀਂ ਕਰਦੀ ਜਿਹੜੀ ਕਿ ਪਬਲਿਕ ਨੋਟਿਸ ਕਰਦੀ ਇਹ ਚੀਜ਼।
ਹੂੰ।
ਅੱਜ ਦੇ ਟਾਈਮ ਕਿਸੇ ਨੂੰ ਦੁੱਖ ਦੱਸਣ ਦਾ ਦੱਸਣ ਦਾ ਮਤਲਬ ਆ ਕਿ ਮਜ਼ਾਕ।
ਹੂੰ।
ਸੋ ਇਸ ਤੋਂ ਵਧੀਆ ਕਿ ਜਿੰਨਾ ਟਾਈਮ ਵੀ ਆ ਹੱਸ ਖੇਡ ਕੇ।
ਹੂੰ।
ਹਾਂਜੀ, ਦਿਲ 'ਤੇ ਬਹੁਤ ਜਲਦੀ ਗੱਲ ਲੱਗਦੀ ਆ। ਮੈਨੂੰ ਕੋਈ ਮਾੜੀ ਜਿਹੀ ਗੱਲ ਵੀ ਕਹਿ ਦੇ ਨਾ, ਮੈਂ ਤਾਂ ਵੀ ਰੋ ਪੈਂਦੀ ਹਾਂ, ਪਰ ਮੈਂ ਉਹਦੇ ਸਾਹਮਣੇ ਨਹੀਂ ਰੋਣਾ। ਫਿਰ ਮੈਂ ਬਾਅਦ ਵਿੱਚ ਰੋਈ ਜਾਣਾ, ਜਾਂ ਮੇਰੇ ਕੋਲ ਸਕੂਟੀ ਆ, ਸਕੂਟੀ ਬਾਹਰ ਲਿਜਾ ਕੇ ਫਿਰ ਮੈਂ ਰੋਈ ਜਾਣਾ ਇਕੱਲੀ ਨੇ, ਫਿਰ ਚੁੱਪ ਵਗੈਰਾ ਹੋ ਕੇ ਫਿਰ ਮੈਂ ਘਰੇ ਆਉਣਾ। ਘਰਦੇ ਜੀ ਅਸੀਂ ਕਿਰਾਏ 'ਤੇ ਰਹਿੰਦੇ ਹਾਂ ਜੀ।
ਹੂੰ।
ਮੈਂ ਆ, ਮੇਰੀ ਮੰਮੀ, ਮੇਰੇ ਪਾਪਾ, ਅਤੇ ਪਾਪਾ ਮੇਰੇ ਨਾਨ ਦੀ ਦੁਕਾਨ ਲਗਾਉਂਦੇ ਆ ਜੀ।
ਹੂੰ।
ਮੰਮੀ ਮੇਰੇ ਘਰੇ ਹੁੰਦੇ ਆ। ਇਹ ਚੀਜ਼ਾਂ ਦੇ ਸ਼ੌਂਕ ਦਾ ਮੈਂ ਬਸ ਸ਼ੌਂਕ ਤਾਂ ਸ਼ੌਂਕ ਹੀ ਰਹਿ ਗਏ, ਪੂਰੇ ਨਹੀਂ ਹੋਏ, ਨਾ ਇਹ ਹੋਣੇ ਆ।
ਹੂੰ।
ਫਿੱਕੀਆਂ ਨੇ ਨੇਲ ਪਾਲਿਸ਼ਾਂ, ਲਿਸ਼ਕਣ ਨਾ ਕੋਕੇ ਵੀ, ਉੱਡ ਗਿਆ ਰੰਗ ਮੁੰਦਰੀ ਦਾ ਤੇ ਕੱਸ ਗਿਆ ਪੋਟੇ ਵੀ। ਛਣਕਣ ਦਾ ਤੇਰੇ ਵਿਹੜੇ ਸੁਪਨਾ ਸੀ ਪੋਰਾਂ ਦਾ, ਲੱਗਦਾ ਲੜ ਫੜ ਲਿਆ ਪਰ ਤੂੰ ਅੱਜ ਕੱਲ੍ਹ ਵੇ ਹੋਰਾਂ ਦਾ।
Punjab news ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਅੱਜ ਜਿਨ੍ਹਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਸੋਸ਼ਲ ਮੀਡੀਆ ਦੇ ਉੱਪਰ ਉਹ ਬਹੁਤ ਜ਼ਿਆਦਾ ਵਾਇਰਲ ਨੇ ਤੇ ਬਹੁਤ ਸਾਰੀਆਂ ਵੀਡੀਓਜ਼ ਉਹਨਾਂ ਦੀਆਂ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਲੋਕ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਨੇ। ਅਸੀਂ ਗੱਲ ਕਰਦੇ ਪਏ ਹਾਂ ਪੂਜਾ ਕੇਪੀਟੀ ਦੀ। ਸੋ ਅੱਜ ਖਾਸ ਮੁਲਾਕਾਤ ਉਹਨਾਂ ਦੇ ਨਾਲ ਤੇ ਉਹਨਾਂ ਦੀ ਜ਼ਿੰਦਗੀ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਸੋ ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਜੀ। ਸੋ ਜਿਸ ਤਰੀਕੇ ਦੇ ਨਾਲ ਅਸੀਂ ਤੁਹਾਨੂੰ ਸੋਸ਼ਲ ਮੀਡੀਆ ਦੇ ਉੱਪਰ ਵੇਖੀਦਾ ਹੈ, ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਮਤਲਬ ਕਿ ਵੀਡੀਓਜ਼ ਬਣਾਉਂਦੇ ਹੋ, ਸੋ ਜ਼ਰੂਰ ਦੱਸੋ ਕਿ ਜਿਹੜਾ ਇੰਸਟਾਗ੍ਰਾਮ ਤੇ ਆਉਣ ਦਾ ਸਫ਼ਰ ਕਿਵੇਂ ਸ਼ੁਰੂ ਹੋਇਆ?
ਇੰਸਟਾਗ੍ਰਾਮ 'ਤੇ ਐਵੇਂ ਹੋਇਆ ਕਿ ਜਿਵੇਂ ਅਸੀਂ ਸਭ ਤੋਂ ਪਹਿਲਾਂ ਮੈਂ ਟਿਕਟੋਕ ਵੀ ਬਣਾਉਂਦੀ ਸੀ ਜੀ।
ਹੂੰ।
ਟਿਕਟੋਕ ਦੇ ਨਾਲ ਨਾਲ ਮਤਲਬ ਕਿ ਮੈਨੂੰ ਇੰਨਾ ਕੁ ਜ਼ਿਆਦਾ ਸ਼ੌਂਕ ਸੀਗਾ ਕਿ ਮੈਂ ਮਤਲਬ ਕਿ ਰੀਲਸ ਵਗੈਰਾ ਉਹਦੇ 'ਤੇ ਬਣਾਉਣੀ ਆ, ਟਿਕਟੋਕ 'ਤੇ ਬਣਾਉਣੀ ਆ। ਸਭ ਤੋਂ ਪਹਿਲਾਂ ਤਾਂ ਮੈਨੂੰ ਇੰਸਟਾ ਦਾ ਪਤਾ ਵੀ ਨਹੀਂ ਸੀ ਹੁੰਦਾ, ਨਾ ਮੇਰੇ ਫੋਨ 'ਚ ਇੰਸਟਾ ਸੀ, ਮੈਨੂੰ ਚਲਾਉਣੀ ਵੀ ਨਹੀਂ ਸੀ ਆਉਂਦੀ।
ਹੂੰ। ਅੱਛਾ।
ਹਾਂਜੀ, ਅਤੇ ਮੈਨੂੰ ਕੁੜੀਆਂ ਨੇ ਕਹਿਣਾ ਕਿ ਤੂੰ ਇੰਸਟਾ 'ਤੇ ਵੀ ਆਪਣੀ ਕੋਈ ਫੋਟੋ ਵਗੈਰਾ ਪੋਸਟ ਕਰਿਆ ਕਰ, ਹੈ ਨਾ। ਮੈਂ ਕਿਹਾ ਕਿ ਨਹੀਂ, ਮੈਨੂੰ ਸਿਰਫ ਟਿਕਟੋਕ ਦਾ ਹੀ ਸ਼ੌਂਕ ਆ, ਕਿਉਂਕਿ ਉਹਦੇ 'ਤੇ ਵੀਡੀਓਜ਼ ਵਗੈਰਾ ਬਣਦੀਆਂ। ਸੋ ਮੈਂ ਕੋਮੇਡੀ ਵਗੈਰਾ, ਹਾਸੇ ਵਾਲੀਆਂ ਜਾਂ ਫਿਰ ਕਹਿ ਲਓ ਕਿ ਡਾਂਸ ਵਾਲੀਆਂ, ਸਭ ਤੋਂ ਜ਼ਿਆਦਾ ਮੈਨੂੰ ਬੈਸਟ ਡਾਂਸ ਵਾਲੀਆਂ ਹੀ ਵੀਡੀਓਜ਼ ਪਸੰਦ ਆ ਔਰ ਮੇਰੀਆਂ ਚੱਲਦੀਆਂ ਵੀ ਉਹੀ ਨੇ।
ਹੂੰ।
ਹਾਂਜੀ, ਫਿਰ ਉਸ ਤੋਂ ਬਾਅਦ ਕੀ ਮੇਰੇ ਇੱਦਾਂ ਹੀ ਪੰਜਾਹ ਤੋਂ ਸੱਠ ਕੇ ਮੇਰੇ ਉਹਦੇ 'ਤੇ ਹੋ ਗਏ ਸੀਗੇ, ਹੈ ਨਾ, ਟਿਕਟੋਕ 'ਤੇ।
ਹੂੰ।
ਉਸ ਤੋਂ ਬਾਅਦ ਟਿਕਟੋਕ ਹੋ ਗਿਆ ਬੰਦ।
ਹੂੰ।
ਟਿਕਟੋਕ ਬੰਦ ਹੋ ਗਿਆ, ਜਦੋਂ ਬੰਦ ਹੋ ਗਿਆ ਨਾ, ਹਿਸਾਬ ਲਾ ਲਓ ਉਸ ਦਿਨ ਮੈਂ ਰੋਈ ਬੜਾ ਸੀ ਕਿ ਟਿਕਟੋਕ ਬੰਦ ਹੋ ਗਿਆ, ਹੁਣ ਪਤਾ ਨਹੀਂ ਕੋਈ ਪਲੇਟਫਾਰਮ ਹੋਊਗਾ ਜਾਂ ਨਹੀਂ, ਹੈ ਨਾ, ਮੈਂ ਜਿੱਥੇ ਬਣਾਉਂਗੀ। ਫਿਰ ਹਿਸਾਬ ਲਾ ਲਓ ਕਿ ਮੈਂ ਇੰਸਟਾ ਡਾਊਨਲੋਡ ਕੀਤਾ, ਉਹਦੇ 'ਤੇ ਵੀਡੀਓਜ਼ ਵਗੈਰਾ ਬਣਾਈਆਂ ਅਤੇ ਉਹਦੇ 'ਤੇ ਇੱਦਾਂ ਹੋਇਆ ਕਿ ਮਤਲਬ ਵੀਡੀਓਜ਼ ਮੇਰੀਆਂ ਚੱਲਦੀਆਂ ਨਹੀਂ ਸੀ, ਕਿਉਂਕਿ ਪਹਿਲਾਂ ਤਾਂ ਕਦੀ ਚਲਾਇਆ ਹੀ ਨਹੀਂ, ਹੈ ਨਾ, ਉਹਦੇ 'ਤੇ ਚੱਲਦੀਆਂ ਨਹੀਂ ਸੀ।
ਹੂੰ। ਹੂੰ।
ਫਿਰ ਉਹ ਮੈਂ I D ਕੱਟੀ ਜਾਣੀ, ਦੁਬਾਰਾ ਬਣਾਈ ਜਾਣੀ, ਕੱਟੀ ਜਾਣੀ, ਦੁਬਾਰਾ ਬਣਾਈ ਜਾਣੀ, ਇੱਦਾਂ ਹੀ ਰਿਪੀਟ 'ਤੇ। ਅਤੇ ਮੈਂ ਇੱਕ ਦੋ ਵਾਰੀ ਨਾ ਇੱਦਾਂ ਹੀ ਮੈਂ ਰੀਲ ਪੋਸਟ ਕਰ ਦਿੱਤੀ। ਉਸ ਤੋਂ ਬਾਅਦ ਮੇਰੀ ਰੀਲ ਵਗੈਰਾ ਉਹ ਚੱਲਣ ਲੱਗ ਪਈ, ਫੋਲੋਵਰ ਮੇਰੇ ਕਾਫੀ ਉਹਦੇ ਨਾਲ ਇਕੱਠੇ, ਮੇਰੇ ਪੰਜਾਹ ਸੱਠ ਫੋਲੋਵਰ ਮੇਰੇ ਇਕੱਠੇ ਡਿੱਗਦੇ ਹੁੰਦੇ ਸੀ ਇੰਸਟਾ 'ਤੇ।
ਹੂੰ। ਹੂੰ।
ਫਿਰ ਮੈਨੂੰ ਇੱਦਾਂ ਹੀ ਕਰੇਜ਼ ਮੇਰਾ ਵੱਧ ਗਿਆ, ਸੋ ਮੈਂ ਇੱਦਾਂ ਹੀ ਬਣਾਉਣੀਆਂ ਸਟਾਰਟ ਕਰਤੀਆਂ।
ਤੇ ਜਦੋਂ ਟਿਕਟੋਕ ਬੰਦ ਹੋ ਗਿਆ ਹਨਾ, ਉਸ ਤੋਂ ਬਾਅਦ ਬਹੁਤ ਸਾਰੇ ਲੋਕ ਨਿਰਾਸ਼ ਵੀ ਹੋਏ, ਤੁਸੀਂ ਉਹਨਾਂ ਵਿੱਚੋਂ ਇੱਕ ਹਨਾ, ਤੇ ਫਿਰ ਕੀ ਸੋਚਦੇ ਪਏ ਸੀ ਕਿ ਭਈ ਅੱਗੇ ਦੀ ਸ਼ੁਰੂਆਤ ਕਿੱਦਾਂ ਕਰਨੀ ਹੈ, ਜਾਂ ਫਿਰ ਕੀ ਮਤਲਬ ਮਨ ਦੇ ਵਿੱਚ ਵਲਵਲੇ ਚੱਲ ਰਹੇ ਸੀ ਉਸ ਵੇਲੇ?
ਨਹੀਂ, ਪਿੱਛੇ ਮੈਂ ਉਸ ਟਾਈਮ ਵੀ ਨਹੀਂ ਸੀ ਹੋਈ, ਚਲੋ ਮੈਨੂੰ ਥੋੜ੍ਹਾ ਹੋਇਆ ਤਾਂ ਮੈਨੂੰ ਕੀ, ਮੈਂ ਕਿਹੜਾ ਇਕੱਲੀ ਸੀ।
ਇੱਦਾਂ ਤਾਂ ਨਹੀਂ ਸੀਗਾ ਕਿ ਮਤਲਬ ਕਿ ਚਲੋ ਹੁਣ ਛੱਡੋ ਪਰਾਂ, ਆਪੋ ਆਪਣੇ ਕੰਮ ਕਰੋ ਜਿਹੜੇ ਅਸੀਂ ਕਰਨੇ ਆ, ਪੜ੍ਹਾਈ ਕਰੀਏ ਜਾਂ ਫਿਰ ਜਿਹੜਾ ਕੰਮ ਕਾਰ ਕਰਨਾ ਉਹ ਕਰੀਏ?
ਨਹੀਂ ਜੀ, ਇਹ ਚੀਜ਼ ਤਾਂ ਬਿਲਕੁਲ ਨਹੀਂ ਸੀ, ਕਿਉਂਕਿ ਸ਼ੌਂਕ ਆ ਨਾ ਜਿਹੜਾ, ਇੱਕ ਸ਼ੌਂਕ ਬਹੁਤ ਕੁਛ ਕਰਵਾ ਦਿੰਦਾ ਹੈ ਨਾ।
ਹੂੰ।
ਸ਼ੌਂਕ ਕਦੀ ਮਰਦਾ ਨਹੀਂ ਬੰਦੇ ਦਾ।
ਬਿਲਕੁਲ।
ਹਾਂਜੀ, ਸ਼ੌਂਕ ਬਹੁਤ ਕੁਛ ਕਰਵਾ ਦਿੰਦਾ ਵੀ ਨਹੀਂ ਇਹ ਚੀਜ਼ ਦੁਬਾਰਾ ਕਰਨੀ ਆ, ਜੇ ਦੁਬਾਰਾ ਇਹ ਚੀਜ਼ ਆ ਗਈ, ਰੀਲ ਦੇ ਵਿੱਚ ਆ ਗਈ ਹੈ, ਰੀਲ ਦੁਬਾਰਾ ਬਣਾਉਣੀ ਹੈ ਸਟਾਰਟ।
ਹੂੰ।
ਹਾਂਜੀ, ਇਹ ਚੀਜ਼ ਸੀ।
ਤੇ ਜਦੋਂ ਵਾਇਰਲ ਹੋ ਗਈਆਂ ਤੁਹਾਡੀਆਂ ਇੰਸਟਾਗ੍ਰਾਮ ਦੇ ਉੱਪਰ ਵੀਡੀਓਜ਼, ਤੇ ਫਿਰ ਓਬਵੀਅਸ ਜਿਹੀ ਗੱਲ ਆ ਕਿ ਹੇਟਰਸ ਵੀ ਨਾਲ ਹੀ ਬਣ ਜਾਂਦੇ ਨੇ ਹਨਾ, ਤੇ ਫਿਰ ਜਦੋਂ ਨੈਗੇਟਿਵ ਕਮੈਂਟ ਆਉਂਦੇ ਸੀ ਜਾਂ ਫਿਰ ਲੋਕ ਚੰਗਾ ਮਾੜਾ ਬੋਲਦੇ ਸੀ, ਉਸ ਵੇਲੇ ਤੁਹਾਡੇ ਮਨ 'ਤੇ ਕੀ ਬੀਤਦੀ ਸੀ?
ਨੈਗੇਟਿਵ ਕਮੈਂਟ ਤਾਂ ਹਜੇ ਵੀ ਆਉਂਦੇ ਆ, ਕਾਫੀ ਆਉਂਦੇ ਆ।
ਹੂੰ।
ਫਿਰ ਮੈਨੂੰ ਵੀ ਇਹ ਚੀਜ਼ ਹੁੰਦੀ ਆ।
ਕੀ ਕੁਝ ਬੋਲਦੇ ਲੋਕ ਕਮੈਂਟਾਂ ਦੇ ਵਿੱਚ?
ਕਮੈਂਟਾਂ 'ਚ ਤਾਂ ਬਹੁਤ ਕੁਛ ਬੋਲਦੇ ਆ ਜੀ। ਕਈ ਤਾਂ ਮਤਲਬ ਕਿ ਜਿਹੜੀ ਚੀਜ਼ ਮੈਨੂੰ ਵੀ ਨਹੀਂ ਉਹ ਚੀਜ਼ ਕਲੀਅਰ ਦਿਸਦੀ, ਉਹ ਲੋਕ ਖੁਦ ਆਪ ਕਹਿ ਦਿੰਦੇ ਕਿ ਇਹ ਇੱਕੋ ਚੱਪਲ ਪਾਈ ਹੁੰਦੀ ਇਹਨੇ, ਇਹਦੇ 'ਚ ਬਣਾਉਂਦੀ ਵੀਡੀਓ ਜਾਂ ਉਹਦੇ 'ਚ ਬਣਾਉਂਦੀ। ਪਰ ਮੈਨੂੰ ਜਿਹੜੀ ਚੀਜ਼ ਮੈਨੂੰ ਕੰਫਰਟੇਬਲ ਲੱਗਦੀ, ਕਿਉਂਕਿ ਤੁਹਾਨੂੰ ਪਤਾ ਮੈਂ ਜ਼ਿਆਦਾ ਮੈਕਸੀਮਮ ਮੇਰੀਆਂ ਡਾਂਸ 'ਚ ਹੀ ਹੁੰਦੀਆਂ ਨੇ ਰੀਲਾਂ, ਹੈ ਨਾ।
ਹੂੰ।
ਸੋ ਮੈਂ ਇਹ ਚੀਜ਼ ਕਦੀ ਨੋਟਿਸ ਵੀ ਨਹੀਂ ਕਰਦੀ ਜਿਹੜੀ ਕਿ ਪਬਲਿਕ ਨੋਟਿਸ ਕਰਦੀ ਇਹ ਚੀਜ਼।
ਹੂੰ।
ਹਾਂਜੀ।
ਤੇ ਤੁਸੀਂ ਜਵਾਬ ਨਹੀਂ ਦਿੰਦੇ ਜਿਹੜੇ ਲੋਕ ਕਹਿੰਦੇ ਨੇ ਕਿ ਹਾਂ ਵੀ ਇੱਕੋ ਹੀ ਜੁੱਤੀ 'ਚ ਰੀਲਾਂ ਬਣਾਈ ਜਾਂਦੇ?
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ। ਮੈਨੂੰ ਇਹ ਆ ਕਿ ਦੇਖੋ, ਜੇ ਕਮੈਂਟ ਦਾ ਰਿਪਲਾਈ ਕਰਾਂਗੇ, ਹੈ ਨਾ, ਫਿਰ ਫਿਰ ਦੁਬਾਰਾ ਉਹ ਚੀਜ਼ ਫਿਰ ਦੁਬਾਰਾ ਰਿਪੀਟ ਹੋਊਗੀ ਜੀ।
ਹੂੰ।
ਸੋ ਮੈਂ ਕਈ ਵਾਰੀ ਉਹਦੇ 'ਤੇ ਮੈਂ ਲਾ ਕੇ ਟੈਗ 'ਤੇ ਦਿਲ ਜੇ ਭੇਜ ਦਿੰਦੀ ਹਾਂ ਵੀ ਚਲੋ ਕੋਈ ਗੱਲ ਨਹੀਂ, ਵੀ ਤੁਸੀਂ ਕਹਿ ਦਿੱਤਾ ਕੋਈ ਗੱਲ ਨਹੀਂ।
ਹੂੰ। ਹੂੰ।
ਹਾਂਜੀ।
ਤੇ ਫੈਮਿਲੀ ਦਾ ਸਪੋਰਟ ਵੀਡੀਓਜ਼ ਨੂੰ ਲੈ ਕੇ?
ਨਹੀਂ, ਫੈਮਿਲੀ ਦਾ ਬਹੁਤ ਸਪੋਰਟ ਕਰਦੇ ਨੇ, ਮਦਰ ਫਾਦਰ ਨੇ ਫੈਮਿਲੀ 'ਚ ਅਤੇ ਬਹੁਤ ਸਪੋਰਟ ਕਰਦੇ ਨੇ।
ਹੂੰ।
ਮੰਮੀ ਹੁਣੀ ਤਾਂ ਮੇਰੇ ਆਪ ਬਣਾਉਂਦੇ ਨੇ ਰੀਲਾਂ ਮੇਰੀਆਂ।
ਅੱਛਾ।
ਹਾਂਜੀ, ਮੰਮੀ ਤਾਂ ਬਹੁਤ ਸਪੋਰਟ ਕਰਦੇ ਨੇ, ਬਹੁਤ ਜ਼ਿਆਦਾ। ਮੰਮੀ ਮੇਰੇ ਜੋ ਵੀ ਸਾਰੇ ਰਿਲੇਟਿਵ ਜਿੰਨੇ ਵੀ ਨੇ ਫਰੈਂਡ ਸਰਕਲ 'ਚੋਂ ਸਾਰੇ ਸਪੋਰਟ ਕਰਦੇ ਨੇ।
ਹੂੰ। ਹੂੰ। ਹਮੇਸ਼ਾ ਹੱਸਦੇ ਟੱਪਦੇ ਮੁਸਕਰਾਉਂਦੇ ਨਜ਼ਰ ਆਉਂਦੇ ਹੋ, ਇਸ ਹੱਸਦੇ ਚਿਹਰੇ ਦੇ ਪਿੱਛੇ ਕਿੰਨਾ ਕੁ ਦੁੱਖ ਲੁਕਿਆ ਹੋਇਆ?
ਇਹ ਤਾਂ ਬਹੁਤ, ਇਹ ਤਾਂ ਤੁਸੀਂ ਪੁੱਛੋ ਨਾ, ਇਹ ਤਾਂ ਬਸ ਵੀ ਹੱਸਦੇ ਹੀ ਠੀਕ ਆ। ਵੀ ਕਿਸੇ ਨੂੰ ਦੱਸਣ ਦਾ ਮਤਲਬ ਹੁੰਦਾ ਮਜ਼ਾਕ ਅੱਜ ਦੇ ਟਾਈਮ, ਕਿਸੇ ਨੂੰ ਦੁੱਖ ਦੱਸਣ ਦਾ ਦੱਸਣ ਦਾ ਮਤਲਬ ਆ ਕਿ ਮਜ਼ਾਕ।
ਹੂੰ।
ਸੋ ਇਸ ਤੋਂ ਵਧੀਆ ਕਿ ਜਿੰਨਾ ਟਾਈਮ ਵੀ ਆ ਹੱਸ ਖੇਡ ਕੇ।
ਹੂੰ।
ਹਾਂਜੀ।
ਕਦੇ ਇੱਦਾਂ ਦਾ ਟਾਈਮ ਆਇਆ ਕਿ ਪੂਜਾ ਇਕੱਲੇ ਬੈਠ ਕੇ ਬਹੁਤ ਜ਼ਿਆਦਾ ਰੋਏ ਹੋਣ?
ਬਹੁਤ ਵਾਰ, ਬਹੁਤ ਵਾਰ।
ਕਿਹੜਾ ਟਾਈਮ?
ਬਸ ਕਈ ਇੱਦਾਂ ਦੀਆਂ ਗੱਲਾਂ ਹੋ ਜਾਂਦੀਆਂ ਕਈ ਮੈਨੂੰ, ਮੇਰੀ ਨਾ ਇੱਕੋ ਆਦਤ ਆ ਕਿ ਨੈਗੇਟਿਵ ਕਹਿ ਲਓ ਚਾਹੇ ਜਿਵੇਂ ਵੀ ਆ, ਵੀ ਮੇਰੀ ਨਾ ਦਿਲ 'ਤੇ ਬਹੁਤ ਜਲਦੀ ਗੱਲ ਲੱਗਦੀ ਆ। ਮੈਨੂੰ ਕੋਈ ਮਾੜੀ ਜਿਹੀ ਗੱਲ ਵੀ ਕਹਿ ਦੇ ਨਾ, ਮੈਂ ਤਾਂ ਵੀ ਰੋ ਪੈਂਦੀ ਹਾਂ, ਪਰ ਮੈਂ ਉਹਦੇ ਸਾਹਮਣੇ ਨਹੀਂ ਰੋਣਾ, ਫਿਰ ਮੈਂ ਬਾਅਦ ਵਿੱਚ ਰੋਈ ਜਾਣਾ। ਜਾਂ ਮੇਰੇ ਕੋਲ ਸਕੂਟੀ ਆ, ਸਕੂਟੀ ਬਾਹਰ ਲਿਜਾ ਕੇ ਫਿਰ ਮੈਂ ਰੋਈ ਜਾਣਾ ਇਕੱਲੀ ਨੇ, ਫਿਰ ਚੁੱਪ ਵਗੈਰਾ ਹੋ ਕੇ ਫਿਰ ਮੈਂ ਘਰੇ ਆਉਣਾ।
ਹੂੰ।
ਹਾਂਜੀ।
ਤੇ ਘਰਦਿਆਂ ਨੂੰ ਪਤਾ ਲੱਗ ਜਾਂਦਾ ਸੀ ਕਿ ਰੋ ਕੇ ਆਈ ਹੈ ਪੂਜਾ ਹੁਣ?
ਘਰਦਿਆਂ ਨੂੰ, ਮੰਮੀ ਹੁਣਾਂ ਨੂੰ ਵੈਸੇ ਜ਼ਿਆਦਾ ਉਦੋਂ ਪਤਾ ਲੱਗਦਾ ਸੀ ਵੀ ਜਦੋਂ ਮੈਂ ਚੁੱਪ ਰਹਿੰਦੀ ਹਾਂ, ਕਿਉਂਕਿ ਮੰਮੀ ਹੁਣਾਂ ਨੂੰ ਮੇਰੀ ਚੁੱਪ ਨਹੀਂ ਪਸੰਦ, ਵੀ ਇਹ ਚੁੱਪ ਰਹਿੰਦੀ ਆ ਜਾਂ ਕੋਈ ਗੱਲ ਹੋਈ ਆ।
ਹੂੰ।
ਫਿਰ ਮੰਮੀ ਨੇ ਮੈਨੂੰ ਪੁੱਛੀ ਜਾਣਾ ਕੀ ਗੱਲ ਹੋਈ, ਕੀ ਗੱਲ ਹੋਈ, ਇਹ ਚੀਜ਼ ਹੁੰਦੀ।
ਹੂੰ। ਜੀ। ਤੇ ਹਮੇਸ਼ਾ ਹੀ ਜਦੋਂ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਪਰ ਬਣਾਓ ਤਾਂ ਬੜੇ ਸਾਰੇ ਲੋਕ ਜਿੱਥੇ ਚੰਗਾ ਮਾੜਾ ਬੋਲਦੇ ਨੇ, ਉੱਥੇ ਐਪਰੀਸ਼ੀਏਟ ਕਰਨ ਵਾਲੇ ਲੋਕ ਵੀ ਆਉਂਦੇ ਨੇ। ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਐਪਰੀਸ਼ੀਏਟ ਕਰਨ ਵਾਲਾ, ਅੱਗੇ ਵਧਾਉਣ ਵਾਲਾ ਕੌਣ ਕੌਣ ਆਇਆ?
ਮੇਰੇ ਮੰਮੀ ਪਾਪਾ ਨੇ, ਇੱਕ ਤਾਂ ਮੇਰੇ ਮਦਰ ਫਾਦਰ ਨੇ ਅਤੇ ਇੱਕ ਸੋ ਜਿਨ੍ਹਾਂ ਨਾਲ ਮੇਰਾ ਹੁਣ ਰਿਸ਼ਤਾ ਹੋ ਚੁੱਕਾ ਮੇਰੇ ਹਮਸਫਰ।
ਹੂੰ। ਹੂੰ। ਜੀ।
ਬਸ ਤਿੰਨ ਜਾਣੇ ਆ ਵੀ ਮੇਰੀ ਲਾਈਫ 'ਚ ਜਿਹੜੀ ਮੈਨੂੰ ਦਿਲੋਂ ਸ ਜਿਹੜੇ ਮੈਨੂੰ ਦਿਲੋਂ ਸਪੋਰਟ ਕਰਦੇ ਨੇ।
ਹੂੰ। ਤੁਹਾਡੇ ਬ੍ਰਦਰ ਸਿਸਟਰ ਉਹ ਨਹੀਂ ਸਪੋਰਟ ਕਰਦੇ?
ਨਹੀਂ ਜੀ, ਮੇਰੇ ਬ੍ਰਦਰ ਸਿਸਟਰ ਹੈ ਨਹੀਂ।
ਅੱਛਾ, ਇਕੱਲੇ ਹੋ ਤੁਸੀਂ?
ਹਾਂਜੀ ਹਾਂਜੀ।
ਅੱਛਾ, ਫਿਰ ਤਾਂ ਮੌਜਾਂ ਕਰਦੇ ਹੋਵੋਗੇ ਨਾ। ਕਹਿੰਦੇ ਆ ਕਿ ਜਿਹੜਾ ਇਕੱਲਾ ਬੱਚਾ ਹੁੰਦਾ ਉਹ ਤੇ ਬਹੁਤ ਮੌਜਾਂ ਕਰਦਾ।
ਨਹੀਂ ਜੀ, ਇਹ ਤਾਂ ਕਹਿਣ ਦੀਆਂ ਗੱਲਾਂ ਵੀ ਇਕੱਲਾ ਬੱਚਾ ਮੌਜਾਂ ਕਰਦਾ, ਇਕੱਲਾ ਮੌਜਾਂ ਨਹੀਂ ਕਰਦਾ।
ਹੂੰ।
ਇਕੱਲਾ ਤਾਂ ਇਕੱਲਾ ਤਾਂ ਜਦੋਂ ਕੋਈ ਮੁਸੀਬਤ ਆਉਂਦੀ ਆ ਫਿਰ ਇਕੱਲਾ ਫਸ ਜਾਂਦਾ ਵੀ ਕਿੱਧਰ ਕਿੱਧਰ।
ਹੂੰ।
ਜਦੋਂ ਮੁਸੀਬਤ ਆਉਂਦੀ ਹੈ ਨਾ ਫਿਰ ਇਕੱਲੇ 'ਤੇ ਪੈਂਦੀ ਆ, ਫਿਰ ਸਮਝ ਨਹੀਂ ਆਉਂਦੀ ਵੀ ਇੱਧਰਲਾ ਕਰੀਏ ਜਾਂ ਉੱਧਰਲਾ ਕਰੀਏ ਜੀ।
ਹੂੰ। ਤੇ ਕਦੇ ਜ਼ਿੰਦਗੀ ਦੇ ਵਿੱਚ ਭੈਣ ਭਰਾ ਦੀ ਘਾਟ ਰੜਕੀ?
ਭੈਣ ਭਰਾ ਦੀ ਘਾਟ ਤਾਂ ਹੁੰਦੀ ਆ ਵੀ ਜਦੋਂ ਤੁਹਾਨੂੰ ਦੱਸਿਆ ਵੀ ਜਦੋਂ ਜ਼ਿਆਦਾ ਔਖਾ ਟਾਈਮ ਹੁੰਦਾ ਨਾ, ਵੀ ਜਦੋਂ ਵੀ ਹੋ ਜਾਂਦਾ ਵੀ ਵੀ ਇਸ ਤੋਂ ਉੱਪਰ ਵੀ ਹੋਣਾ ਚਾਹੀਦਾ ਸੀ ਕੋਈ ਨਾਲ, ਜਾਂ ਮੈਂ ਕਿਤੇ ਚਲੀ ਜਾਵਾਂ, ਮੇਰੇ ਮੰਮੀ ਦਾ ਪਿੱਛੋਂ ਦਿਲ ਨਹੀਂ ਲੱਗਦਾ।
ਹੂੰ।
ਸੋ ਰੋ ਪੈਂਦੇ ਆ, ਉਹ ਤਾਂ ਬਹੁਤ ਜਲਦੀ ਰੋ ਪੈਂਦੇ ਆ ਕਿ ਤੂੰ ਕਿਤੇ ਚਲੀ ਜਾਵੇ ਤਾਂ ਸਾਡਾ ਦਿਲ ਨਹੀਂ ਲੱਗਦਾ। ਮੈਨੂੰ ਉਸ ਟਾਈਮ ਬੜੀ ਹੁੰਦੀ ਆ ਮਹਿਸੂਸ ਇਹ ਗੱਲ ਵੀ ਕੋਈ ਨਾ ਕੋਈ ਪਿੱਛੇ ਜ਼ਰੂਰ ਹੋਣਾ ਚਾਹੀਦਾ ਦੇਖ।
ਤੇ ਹੁਣ ਜਦੋਂ ਵਿਆਹ ਹੋ ਜਾਊਗਾ ਫਿਰ?
ਵਿਆਹ ਤੋਂ ਬਾਅਦ ਤਾਂ ਜੀ ਹੁਣ ਕੋਈ ਨਾ ਕੋਈ ਤਾਂ ਅਸੀਂ ਕਰਾਂਗੇ, ਸੈਟਿੰਗ ਕਰਾਂਗੇ। ਬਾਕੀ ਇੰਨਾ ਗਾ ਕਿ ਉਹ ਮੇਰੀ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ, ਇੱਥੋਂ ਤੱਕ ਮੇਰੀ ਕਿਸੇ ਨੇ ਸਪੋਰਟ ਨਹੀਂ ਕੀਤੀ ਅੱਜ ਤੱਕ ਜੀ।
ਹੂੰ।
ਮੈਂ ਬਹੁਤ ਸਪੋਰਟ ਕਰਦੇ ਨੇ ਉਹ ਤਾਂ।
ਜੀ।
ਤੇ ਆਫ ਕੈਮਰਾ ਤੁਸੀਂ ਦੱਸ ਰਹੇ ਸੀਗੇ ਕਿ ਤੁਸੀਂ ਥੀਏਟਰ ਆਰਟਿਸਟ ਵੀ ਹੋ, ਤੁਹਾਨੂੰ ਗਾਉਣ ਦਾ ਸ਼ੌਂਕ ਵੀ ਹੈ। ਹੂੰ ਤੇ ਤੁਸੀਂ ਜ਼ਰੂਰ ਕੋਈ ਨਾ ਕੋਈ ਮਤਲਬ ਸਕਿੱਟ ਦਾ ਇੱਕ ਪਾਰਟ ਕਰਕੇ ਸਾਡੀ ਆਡੀਅੰਸ ਨੂੰ ਵੀ ਦੱਸੋ ਕਿ ਕਿੰਨਾ ਕੀ ਵਧੀਆ ਤੁਸੀਂ ਪਲੇ ਕਰ ਲੈਂਦੇ ਹੋ।
ਜੀ। ਫਿੱਕੀਆਂ ਨੇ ਨੇਲ ਪਾਲਿਸ਼ਾਂ, ਲਿਸ਼ਕਣ ਨਾ ਕੋਕੇ ਵੀ, ਉੱਡ ਗਿਆ ਰੰਗ ਮੁੰਦਰੀ ਦਾ ਤੇ ਕੱਸ ਗਿਆ ਪੋਟੇ ਵੀ, ਛਣਕਣ ਦਾ ਤੇਰੇ ਵਿਹੜੇ ਸੁਪਨਾ ਸੀ ਪੋਰਾਂ ਦਾ, ਲੱਗਦਾ ਲੜ ਫੜ ਲਿਆ ਪਰ ਤੂੰ ਅੱਜ ਕੱਲ੍ਹ ਵੇ ਹੋਰਾਂ ਦਾ।
ਕਿਆ ਬਾਤ ਹੈ, ਬਹੁਤ ਹੀ ਖੂਬਸੂਰਤ ਆਵਾਜ਼ ਹੈ। ਤੇ ਪੂਜਾ ਜੀ, ਹਮੇਸ਼ਾ ਤੁਹਾਨੂੰ ਲੋਕ ਕਮੈਂਟ ਕਰਦੇ ਨੇ ਕਿ ਤੁਹਾਡੇ ਲੰਬੇ ਵਾਲਾਂ ਦਾ ਰਾ- ਰਾਜ਼ ਕੀ ਹੈ? ਜ਼ਰੂਰ ਦੱਸੋ ਕਿ ਲੰਬੇ ਵਾਲਾਂ ਦਾ ਇਹ ਰਾਜ਼ ਕੀ ਹੈ?
ਜੀ, ਲੰਬੇ ਵਾਲ ਤਾਂ ਮੇਰੇ ਸ਼ੁਰੂ ਤੋਂ ਹੀ ਆ, ਮੇਰੇ ਮਦਰ ਦੇ ਵੀ ਸੀਗੇ ਜੀ, ਮੇਰੇ ਮਦਰ, ਮੇਰੀ ਭੂਆ ਹੁਣਾਂ ਦੇ, ਫਿਰ ਮੇਰੇ ਮੰਮੀ ਦੇ, ਅਤੇ ਫਿਰ ਉਸ ਤੋਂ ਬਾਅਦ ਮੇਰੇ।
ਹੂੰ
ਇਹ ਕਿ ਮੈਂ ਇੱਕ ਦੋ ਵਾਰ ਕਟਵਾਏ ਵੀ ਆ ਸਭ ਤੋਂ ਪਹਿਲਾਂ, ਫਿਰ ਉਸ ਤੋਂ ਬਾਅਦ ਮੈਂ ਕਟਵਾਏ ਨਹੀਂ।
ਇਹ ਸੰਭਾਲਣੇ ਔਖੇ ਨਹੀਂ ਹੋ ਜਾਂਦੇ?
ਨਹੀਂ, ਹੁਣ ਤਾਂ ਆਦਤ ਪੈ ਚੁੱਕੀ ਆ, ਪਰ ਇੱਕ ਚੀਜ਼ ਆ ਵੀ ਕਹਿੰਦੇ ਆ ਨਾ ਵੀ ਕੁੜੀਆਂ ਨੂੰ ਮੈ ਮੈਕਸੀਮਮ ਜ਼ਿਆਦਾ ਗੋਤੀ ਸੋਹਣੀ ਲੱਗਦੀ ਆ।
ਹੂੰ, ਬਿਲਕੁਲ।
ਹਾਂਜੀ ਜੀ।
ਤੇ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤੇ ਘਰ ਦੇ ਕੀ ਹਾਲਾਤ ਨੇ?
ਘਰ ਦੇ ਜੀ, ਅਸੀਂ ਕਿਰਾਏ 'ਤੇ ਰਹਿੰਦੇ ਹਾਂ ਜੀ। ਮੈਂ ਆ, ਮੇਰੀ ਮੰਮੀ, ਮੇਰੇ ਪਾਪਾ, ਅਤੇ ਪਾਪਾ ਮੇਰੇ ਨਾਨ ਦੀ ਦੁਕਾਨ ਲਗਾਉਂਦੇ ਆ ਜੀ।
ਹੂੰ
ਮੰਮੀ ਮੇਰੇ ਘਰੇ ਹੁੰਦੇ ਆ।
ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਫਿਰ? ਰੈਂਟ ਵੀ ਭਰਨਾ, ਘਰ ਦਾ ਵੀ ਪੂਰਾ ਕਰਨਾ ਮੈਨੇਜ।
ਇੱਦਾਂ ਕਿ ਪਾਪਾ ਵੀ ਬਹੁਤ ਸਪੋਰਟ ਕਰਦੇ ਨੇ ਨਾਲ, ਕਿ ਉਹਨਾਂ ਨੂੰ ਪਤਾ ਹੈ ਕਿ ਵੀ ਇਹ ਦੋਨੋਂ ਜਾਣੀਆਂ, ਮੈਂ ਉਹ ਤਾਂ ਕਹਿ ਹੀ ਇਹ ਗੱਲ ਦਿੰਦੇ ਆ ਕਿ ਮੈਂ ਕਮਾਉਂਦਾ ਕਿਹਦੇ ਵਾਸਤੇ ਆ, ਹੈ ਨਾ, ਤੁਹਾਡੇ ਕਰਕੇ ਹੀ ਤਾਂ ਮੈਂ ਕਮਾਉਂਦਾ ਜੀ।
ਹੂੰ ਹੂੰ
ਫਿਰ ਉਹ ਪੂਰੀ ਹੈਲਪ ਕਰਦੇ ਆ। ਸੋ ਹੁਣ ਮੈਂ ਚਲੋ ਇੰਸਟਾਗ੍ਰਾਮ 'ਤੇ ਹਾਂ ਵੀ ਚਲੋ ਥੋੜ੍ਹੀਆਂ ਬਹੁਤੀਆਂ ਪ੍ਰਮੋਸ਼ਨਸ ਆ ਜਾਂਦੀਆਂ ਜੀ।
ਹੂੰ ਹੂੰ ਮਤਲਬ ਆਪਣਾ ਖਰਚਾ ਆਪ ਚੁੱਕ ਲੈਂਦੇ ਹੋ?
ਹਾਂਜੀ, ਆਪਣਾ ਖਰਚਾ ਆਪ ਹੀ, ਜਿੰਨੇ ਵੀ ਜੋ ਵੀ ਕੱਪੜੇ, ਸੂਟ, ਹਾਂਜੀ, ਸਾਰਾ ਕੁਛ ਆਪ ਹੀ।
ਹੂੰ ਜੀ। ਹੂੰ ਹੂੰ ਤੇ ਪੂਜਾ ਜੀ, ਜਿਵੇਂ ਤੁਸੀਂ ਦੱਸਿਆ ਕਿ ਤੁਹਾਡਾ ਕੋਈ ਬ੍ਰਦਰ ਨਹੀਂ ਹੈ, ਰੱਖੜੀ ਤੇ ਭਾਈ ਦੂਜ ਤੇ ਭਰਾ ਦੀ ਕਮੀ ਕਿੰਨੀ ਕੁ ਮਹਿਸੂਸ ਹੁੰਦੀ ਕਿ ਜੇ ਭਰਾ ਹੁੰਦਾ ਤੇ ਆਪਦੇ ਵੀਰ ਦੇ ਮੈਂ ਮਤਲਬ ਰੱਖੜੀ ਬੰਨ੍ਹਦੀ ਜਾਂ ਫਿਰ ਟਿੱਕੇ ਤੇ ਧਾਗਾ ਜਾਂ ਟਿੱਕਾ ਲਾਉਂਦੀ?
ਹਾਂਜੀ, ਇਹ ਚੀਜ਼ ਤਾਂ ਪਹਿਲਾਂ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਸੀ, ਪਰ ਹੁਣ ਨਹੀਂ ਹੁੰਦੀ, ਕਿਉਂਕਿ ਹੁਣ ਮੇਰੀ ਮਾਸੀ ਦਾ ਬੇਟਾ ਹੈ, ਉਹ ਮੇਰੇ ਤੋਂ ਛੋਟਾ ਅਤੇ ਉਹਨੂੰ ਮਤਲਬ ਇੰਨਾ ਕੁ ਜ਼ਿਆਦਾ ਚਾਅ ਹੁੰਦਾ ਨਾ ਕਿ ਮੈਂ ਜਾਣਾ, ਮੈਂ ਕਪੂਰਥਲੇ ਜਾਣਾ, ਮੈਂ ਦੀਦੀ ਕੋਲ ਜਾਣਾ, ਵੀ ਮੈਂ ਸਭ ਤੋਂ ਰੱ ਪਹਿਲਾਂ ਰੱਖੜੀ ਉਹਦੇ ਹੀ ਉਹਨਾਂ ਕੋਲੋਂ ਹੀ ਬਣਵਾਉਣੀ ਆ।
ਹੂੰ
ਮੈਂ ਮਤਲਬ ਬਹੁਤ ਜ਼ਿਆਦਾ ਉਹਦੇ ਨਾਲ ਮੇਰੀ ਬਹੁਤ ਜ਼ਿਆਦਾ ਅਟੈਚਮੈਂਟ ਆ।
ਹੂੰ
ਉਹ ਤਾਂ ਕਈ ਵਾਰੀ ਕਹਿ ਦੂਗਾ, ਦੀਦੀ ਮੈਂ ਤੁਹਾਡੇ ਲਈ ਨਾ ਗੋਲਕ 'ਚ ਪੈਸੇ ਜੋੜੇ ਆ, ਜਦੋਂ ਰੱਖੜੀ ਆਊਗੀ ਨਾ ਫਿਰ ਮੈਂ ਤੁਹਾਨੂੰ ਪੈਸੇ ਦਊਂਗਾ।
ਅੱਛਾ।
ਹਾਂਜੀ।
ਤੇ ਤੁਹਾਡੇ ਮਦਰ ਫਾਦਰ ਨੂੰ ਇਸ ਗੱਲ ਦੇ ਲਈ ਕੀ ਕੁਝ ਸੁਣਨਾ ਪਿਆ ਰਿਸ਼ਤੇਦਾਰਾਂ ਦੇ ਕੋਲੋਂ, ਸਮਾਜ ਦੇ ਕੋਲੋਂ ਕਿ ਬੇਟਾ ਚਾਹੀਦਾ ਸੀ?
ਤਾਂ ਬਹੁਤ ਗੱਲਾਂ ਹੋਈਆਂ ਸੀ ਪਹਿਲਾਂ। ਐਕਚੁਅਲੀ ਮੈਂ ਖੁਦ ਅੱਠ ਨੌ ਸਾਲਾਂ ਬਾਅਦ ਹੋਈ ਹਾਂ।
ਅੱਛਾ।
ਹਾਂਜੀ, ਮੈਂ ਕਾਫੀ ਟਾਈਮ ਬਾਅਦ ਹੋਈ ਹਾਂ ਅਤੇ ਇਸ ਬਾਰੇ ਤਾਂ ਮੇਰੇ ਘਰਦਿਆਂ ਨੂੰ ਬਹੁਤ ਖੁਸ਼ੀ ਸੀ ਕਿ ਚਲੋ ਸਾਡੇ ਘਰ ਕੁੜੀ ਆ, ਵੀ ਬਹੁਤ ਖੁਸ਼ੀ।
ਹੂੰ ਹੂੰ
ਅੱਜ ਵੀ ਉਹਨਾਂ ਨੂੰ ਇਸ ਚੀਜ਼ ਦੀ ਬੜੀ ਖੁਸ਼ੀ ਆ ਕਿ ਮੈਂ ਚਲੋ ਕੁੜੀ ਹਾਂ ਵੀ, ਪਰ ਇੰਨਾ ਮੁੰਡੇ ਨਹੀਂ ਸਾਥ ਦਿੰਦੇ ਜਿੰਨਾ ਕੁੜੀਆਂ ਦੇ ਦਿੰਦੀਆਂ ਸਾਥ।
ਹੂੰ ਹੂੰ
ਹਾਂਜੀ, ਇਸ ਕਰਕੇ ਮੇਰੇ ਨਾਲ ਫੁੱਲ ਸਪੋਰਟ ਕਰਦੇ ਨੇ।
ਹੂੰ
ਕਦੀ ਉਹਨਾਂ ਨੇ ਅੱਜ ਤੱਕ ਕਦੀ ਇੱਦਾਂ ਨਹੀਂ ਹੋਇਆ ਕਿ ਮੈਂ ਉਹਨਾਂ ਨੂੰ ਕੋਈ ਚੀਜ਼ ਕਵਾਂ ਔਰ ਉਹਨਾਂ ਨੇ ਉਹ ਚੀਜ਼ ਮੰਨੀ ਨਾ ਹੋਵੇ।
ਹੂੰ ਓਕੇ।
ਜੀ।
ਤੇ ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ, ਪੂਜਾ ਨੂੰ ਹੋਰ ਕਿਹੜੇ ਕਿਹੜੇ ਸ਼ੌਂਕ ਨੇ?
ਸ਼ੌਂਕ ਦਾ ਸਭ ਤੋਂ ਜ਼ਿਆਦਾ ਬਸ ਇੱਕ ਤਾਂ ਮਿਊਜ਼ਿਕ ਦਾ ਸੀ, ਮਿਊਜ਼ਿਕ ਦਾ, ਐਕਟਿੰਗ ਦਾ, ਇਹ ਚੀਜ਼ਾਂ ਦੇ ਸ਼ੌਂਕ ਦਾ ਮੈਂ ਬਸ ਸ਼ੌਂਕ ਤਾਂ ਸ਼ੌਂਕ ਹੀ ਰਹਿ ਗਏ, ਪੂਰੇ ਨਹੀਂ ਹੋਏ, ਨਾ ਇਹ ਹੋਣੇ ਆ।
ਹੂੰ ਹੂੰ ਹੂੰ
ਕਿਉਂਕਿ
ਕਿਉਂ ਹੋਣੇ ਕਿਉਂ ਨਹੀਂ, ਹਜੇ ਤਾਂ ਜ਼ਿੰਦਗੀ ਸ਼ੁਰੂ ਹੋਈ ਹੈ।
ਨਹੀਂ, ਬਸ ਜਦੋਂ ਘਰ ਦੀਆਂ ਜ਼ਿੰਮੇਵਾਰੀਆਂ ਆ ਜਾਂਦੀਆਂ ਨਾ, ਫਿਰ ਸ਼ੌਂਕ ਨਹੀਂ, ਫਿਰ ਮੈਂ ਮੈਂ ਫਿਰ ਇਹ ਚੀਜ਼ ਨਹੀਂ ਦੇਖੀ ਕਦੀ ਵੀ, ਬਸ ਇਹ ਚੀਜ਼ ਪੂਰੀ ਨਹੀਂ ਹੋਈ ਮੇਰੀ।
ਹੂੰ ਹੂੰ
ਮੈਂ ਬਹੁਤ ਵਾਰੀ ਬਹੁਤ ਵਾਰੀ ਕੋਸ਼ਿਸ਼ ਕੀਤੀ, ਬਹੁਤ ਵਾਰ ਕੋਸ਼ਿਸ਼ ਕੀਤੀ, ਪਰ ਨਹੀਂ, ਮੈਨੂੰ ਮਿਲੀ ਨਹੀਂ ਇਹ ਚੀਜ਼।
ਹੂੰ ਹੂੰ
ਅੱਜ ਵੀ ਮੈਨੂੰ ਨਾ ਇਹ ਚੀਜ਼ ਦੀ ਬੜੀ ਕਮੀ ਮਹਿਸੂਸ ਹੁੰਦੀ ਆ ਕਿ ਮੈਂ ਵੀ ਮੇਰੇ 'ਚ ਇੰਨਾ ਹੁਨਰ ਹੋਣ ਦੇ ਬਾਵਜੂਦ ਵੀ ਵੀ ਮੈਂ ਸਿਰਫ ਇੱਥੇ ਹੀ ਬੈਠੀ ਹਾਂ। ਮੈਨੂੰ ਬਹੁਤ ਜ਼ਿਆਦਾ ਇਸ ਚੀਜ਼ ਦੀ ਕਮੀ ਮਹਿਸੂਸ ਹੁੰਦੀ ਆ।
ਹੂੰ ਆਉਣ ਵਾਲੇ ਦਸ ਸਾਲਾਂ ਦੇ ਵਿੱਚ ਪੂਜਾ ਖੁਦ ਨੂੰ ਕਿੱਥੇ ਵੇਖਦੇ ਨੇ?
ਬਸ ਇਹੀ ਚੀਜ਼ ਆ। ਚਲੋ ਹੁਣ ਤਾਂ ਚਲੋ ਇੰਸਟਾਗ੍ਰਾਮ 'ਤੇ ਆ, ਚਲੋ ਮੈਨੂੰ ਇਹੀ ਆ ਕਿ ਕੋਈ ਨਾ ਕੋਈ ਅਗਰ ਪਲੇਟਫੋਮ ਮਿਲ ਜੇ ਇੱਦਾਂ ਦਾ ਤਾਂ ਮੈਂ ਐਕਚੁਅਲੀ ਕਿ ਮੈਨੂੰ ਮੈਨੂੰ ਇਹ ਚੀਜ਼ ਆ ਕਿ ਮੈਨੂੰ ਅਗਰ ਕੋਈ ਵਧੀਆ ਮੌਕਾ ਮਿਲੇ ਨਾ, ਮੈਂ ਵਧੀਆ ਪਰਫੋਰਮੈਂਸ ਕਰਕੇ ਦਿਖਾਊਂਗੀ ਜੀ।
ਹੂੰ ਹੂੰ
ਇਹ ਚੀਜ਼ ਆ, ਮੈਨੂੰ ਅੱਜ ਵੀ ਇਹ ਚੀਜ਼ ਦੀ ਕਹਿ ਲਓ ਕਿ ਉਡੀਕ ਆ ਮੈਨੂੰ ਅੱਜ ਵੀ ਇਹ ਚੀਜ਼ ਦੀ।
ਹੂੰ
ਮੈਂ ਇਸ ਚੀਜ਼ ਤੋਂ ਪਿੱਛੇ ਨਹੀਂ ਹੋਈ ਕਿਉਂਕਿ ਇਹ ਮੇਰਾ ਸ਼ੌਂਕ ਸੀ ਸ਼ੁਰੂ ਤੋਂ, ਮਿਊਜ਼ਿਕ ਲਾਈਨ, ਐਕਟਿੰਗ ਲਾਈਨ।
ਹੂੰ
ਬਸ ਕਿ ਕਿ ਮਤਲਬ ਕਿਸਮਤ ਨੇ ਸਾਥ ਨਹੀਂ ਦਿੱਤਾ ਇਸ ਚੀਜ਼ ਦਾ।
ਹੂੰ
ਕੰਮ ਕਰਨ ਦੇ ਵਿੱਚ ਥੋੜ੍ਹਾ ਬਿਜ਼ੀ ਹੋ ਗਏ, ਘਰਦਿਆਂ ਦੇ ਵਿੱਚ ਸਾਂਭਣਾ ਉਹਨਾਂ ਨੂੰ, ਸੰਭਾਲ ਕਰਨੀ, ਬਸ ਇਸ ਚੀਜ਼ ਨੂੰ ਲੈ ਕੇ।
ਹੂੰ ਜੀ। ਹੁਣ ਤੇ ਕਾਫੀ ਵਾਇਰਲ ਹੋ, ਹੁਣ ਵੀ ਮਤਲਬ ਆਉਂਦੀਆਂ ਹੋਣੀਆਂ ਆਫਰਾਂ ਤੁਹਾਨੂੰ?
ਹਾਂਜੀ, ਹੁਣ ਵੀ ਆਉਂਦੀਆਂ, ਸੌਂਗਸ ਦੀਆਂ ਆਉਂਦੀਆਂ ਹੁਣ ਵੀ ਜੀ, ਪਰ ਇੱਦਾਂ ਹੁੰਦਾ ਵੀ ਹੁਣ ਫੈਮਿਲੀ ਪਿੱਛੇ ਛੱਡ ਕੇ ਮੇਰੇ ਕੋਲ ਜਾ ਨਹੀਂ ਹੁੰਦਾ ਜੀ, ਥੋੜ੍ਹਾ ਇਸ ਚੀਜ਼ ਦਾ ਕਰਕੇ ਹੋ ਜਾਂਦਾ ਬਸ।
ਹੂੰ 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 ਤੁਹਾਡਾ ਹੁਣੇ ਹੁਣੇ ਰਿਸ਼ਤਾ ਹੋਇਆ ਤੇ ਚੰਗਾ ਹਮਸਫਰ ਹੋਣਾ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਜ਼ਰੂਰੀ ਹੈ?
ਬਹੁਤ ਜ਼ਰੂਰੀ ਆ ਜੀ ਚੰਗਾ ਹਮਸਫਰ ਤਾਂ ਪਰਮਾਤਮਾ ਸਭ ਨੂੰ ਦੇਵੇ, ਪਰ ਜਿੱਦਾਂ ਦੇ ਉਹ ਨੇ ਨਾ ਵੀ ਮੈਨੂੰ ਨਹੀਂ ਲੱਗਦਾ ਵੀ ਹੋਣਗੇ, ਹੋਏਗਾ ਵੀ ਕੋਈ ਹੋਰ, ਕਿਉਂਕਿ ਉਹ ਮੇਰੀ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ।
ਹੂੰ
ਜਿੱਥੇ ਮੇਰੀਆਂ ਫਰੈਂਡਸ ਨੇ ਵੀ ਸਾਥ ਛੱਡ ਦਿੱਤਾ ਨਾ, ਉਹਨਾਂ ਨੇ ਮੇਰਾ ਸਾਥ ਉੱਥੇ ਤੱਕ ਫੜਿਆ ਸੀ, ਉੱਥੇ ਵੀ ਉਹ ਮੇਰੇ ਨਾਲ ਖੜ੍ਹੇ ਰਹੇ ਸੀ, ਜਦੋਂ ਕਿ ਮੇਰਾ ਕੁੜੀਆਂ ਨੇ ਵੀ ਸਾਥ ਛੱਡ ਦਿੱਤਾ ਸੀ ਕਿ ਨਹੀਂ।
ਹੂੰ
ਅੱਜ ਦੇ ਟਾਈਮ ਮੇਰੇ ਨਾਲ ਮੇਰੀ ਕੋਈ ਫਰੈਂਡ ਨਹੀਂ ਹੈਗੀ।
ਓਕੇ।
ਅੱਜ ਦੇ ਟਾਈਮ ਜੋ ਵੀ ਨੇ ਮੇਰੇ ਮੰਮੀ ਪਾਪਾ ਨੇ ਜਾਂ ਜੋ ਤੀਸਰਾ ਪਰਸਨ ਮੇਰਾ ਹਮਸਫਰ ਆ ਬਸ।
ਹੂੰ ਹੂੰ ਸੋ ਜਾਂਦੇ ਜਾਂਦੇ ਸਾਡੀ ਆਡੀਅੰਸ ਦੇ ਲਈ ਕੋਈ ਗੀਤ ਜਾਂ ਦੋ ਸ਼ਬਦ ਕੁਝ ਕਹਿਣਾ ਚਾਹੋ?
ਲਾਸਟ ਮੈਂ ਇਹੀ ਕਹਿਣਾ ਚਾਹੂੰਗੀ ਵੀ ਤੁਸੀਂ ਜੋ ਵੀ ਆਪਣੀ ਫੈਮਿਲੀ ਬਾਰੇ, ਸਭ ਤੋਂ ਪਹਿਲਾਂ ਤਾਂ ਆਪਣੀ ਫੈਮਿਲੀ ਬਾਰੇ ਕਰੋ ਅਤੇ ਸਕਸੈਸ ਪਾਉਣਾ ਆਪਣੀ ਫੈਮਿਲੀ ਬਾਰੇ ਪਾਓ, ਕਿਉਂਕਿ ਦੂਸਰਾ ਬੰਦਾ ਕਿਸੇ ਨੂੰ ਦੇਖ ਕੇ ਖੁਸ਼ ਨਹੀਂ ਆ, ਆਪਣੇ ਹੀ ਕਿਸੇ ਨੂੰ ਦੇਖ ਕੇ ਖੁਸ਼ ਨਹੀਂ ਆ।
ਹੂੰ ਹੂੰ
ਸਭ ਤੋਂ ਪਹਿਲਾਂ ਆਪਣੇ ਮਾਂ ਪਿਓ, ਜਿਨ੍ਹਾਂ ਨੇ ਹੁਣ ਤੱਕ ਇੱਥੋਂ ਤੱਕ ਲੈ ਆਂਦਾ ਨਾ ਆਪਾਂ ਨੂੰ।
ਹੂੰ
ਚਲੋ ਅੱਜ ਅੱਜ ਅਸੀਂ ਉਹਨਾਂ ਤੋਂ ਵੱਧ ਕਮਾਉਂਦੇ ਹਾਂ, ਇਹ ਚੀਜ਼ ਕਹਿ ਸਕਦੇ ਹਾਂ, ਅੱਜ ਅਸੀਂ ਉਹਨਾਂ ਤੋਂ ਵੱਧ ਕਮਾਉਂਦੇ ਹਾਂ, ਪਰ ਐਸ਼ ਉਹ ਵੀ ਪੂਰੀ ਕਰਦੇ ਨੇ, ਐਸ਼ ਅਸੀਂ ਵੀ ਪੂਰੀ ਕਰਦੇ ਹਾਂ।
ਹੂੰ ਬਹੁਤ ਬਹੁਤ ਸ਼ੁਕਰੀਆ ਜੀ।
Thank you ਜੀ।
ਸੋ ਪੂਜਾ ਜੀ ਦੇ ਨਾਲ ਤੁਹਾਡੀ ਖਾਸ ਮੁਲਾਕਾਤ ਕਰਵਾਈ ਗਈ, ਉਹਨਾਂ ਦੀ ਸੋਸ਼ਲ ਮੀਡੀਆ ਜ਼ਿੰਦਗੀ ਨੂੰ ਲੈ ਕੇ ਕੁਝ ਉਹਨਾਂ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ। ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੀ ਪ੍ਰਤੀਕਿਰਿਆ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਭੇਜਿਓ। ਧੰਨਵਾਦ।